ਮੁੱਖ ਮੰਤਰੀ Bhagwant Maan ਨੂੰ ਸਰਕਾਰ ਅਤੇ ਪਾਰਟੀ ਦੇ ਵਿੱਚੋਂ ਹੁਣ ਦੋਵਾਂ ਥਾਂ ਤੋਂ ਖੁੱਡੇ ਲਾਉਣ ਦੀ ਤਿਆਰੀ ਹੈ। ਮੁੱਖ ਮੰਤਰੀ Bhagwant Maan ਦੀਆਂ ਪਾਵਰਾਂ ਜਿਹੜੀਆਂ ਉਹ ਘਟਾ ਦਿੱਤੀਆਂ ਜਾਣਗੀਆਂ ਦਿੱਲੀ ਦੇ ਵੱਲੋਂ, ਕਿਵੇਂ, ਕਿਉਂ, ਇਸ ਤੇ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ। ਉਹਦੇ ਨਾਲ ਹੀ ਨਾਲ ਚਰਚਾ ਕਰਾਂਗੇ ਕਿ ਵੱਡੇ ਪਾਸਿਓਂ ਸੰਧਵਾਂ ਸਾਹਿਬ ਨੂੰ ਹੁਣ ਵੱਡੇ ਹੁਕਮ ਆ ਗਏ ਨੇ, ਕੀ ਹੁਕਮ ਆਏ ਨੇ, ਇਸ ਤੇ ਵੀ ਬਹੁਤ ਅਹਿਮ ਚਰਚਾ ਕਰਨੀ ਹੈ। ਉਹਦੇ ਨਾਲ ਹੀ ਨਾਲ ਚਰਚਾ ਜਿਹੜੀ ਆ ਕਰਾਂਗੇ ਕਿ Aam Aadmi Party ਦੇ ਸਿਆਸੀ ਜ਼ਮੀਨ ਵਾਸਤੇ ਜਿਹੜੇ ਦਫ਼ਤਰਾਂ ਦੇ ਵਾਸਤੇ ਹੁਣ ਜ਼ਮੀਨ ਖਰੀਦਣ ਦੀ ਤਿਆਰੀ ਹੈ, ਕਿਹਦੇ ਵੱਲੋਂ, ਕਿਉਂ, ਕੀ ਇਹ ਕਾਨੂੰਨੀ ਅਧਿਕਾਰ ਹੈ, ਇਸ ਤੇ ਵੀ ਆਪ ਚਰਚਾ ਕਰਨੀ ਹੈ। ਉਧਰ ਸਰਕਾਰ ਨੇ ਪਿਛਲੇ ਦਿਨੀ ਕੋਰਟ ਦੇ ਵਿੱਚ ਲਿਖ ਕੇ ਦਿੱਤਾ ਸੀ ਕਿ ਅਸੀਂ ਸਤੰਬਰ ਮਹੀਨੇ ਦੇ ਵਿੱਚ ਚੋਣਾਂ ਜਿਹੜੀਆਂ ਉਹ ਪੰਚਾਇਤੀ ਕਰਵਾ ਦਿਆਂਗੇ, ਤੇ ਹੁਣ ਉਹਦੇ ਵਿੱਚ ਇੱਕ ਹੋਰ ਵੱਡੀ ਅਪਡੇਟ ਆਈ ਹੈ। ਕੀ ਅਪਡੇਟ ਹੈ, ਕਿ ਚੋਣਾਂ ਹੋਣਗੀਆਂ ਵੀ ਜਾਂ ਨਹੀਂ ਹੋਣਗੀਆਂ, ਕਿਵੇਂ ਹੋਣਗੀਆਂ, ਇਸ ਤੇ ਬਹੁਤ ਅਹਿਮ ਚਰਚਾ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਹੈ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਜਿਹੜੀ ਹੈ ਨਾ ਮੈਂ ਇਸੇ ਪ੍ਰੋਗਰਾਮ ਤੋਂ ਇੱਕ ਖਬਰ ਤੋਂ ਕਰਦਾ ਕਿ ਮਨੀਸ਼ ਸਿਸੋਦੀਆ ਹੋਰੀ ਜਿਹੜੇ ਆ ਉਹ ਹੁਣ ਕੱਲ ਜੇਲ੍ਹ ਦੇ ਵਿੱਚੋਂ ਬਾਹਰ ਆ ਗਏ ਆ। ਪਹਿਲਾਂ ਇਸ ਚੀਜ਼ ਦੇ ਵਿੱਚ ਕਿਉਂਕਿ ਮਨੀਸ਼ ਸਿਸੋਦੀਆ ਵੀ ਜੇਲ੍ਹ ਦੇ ਅੰਦਰ ਸੀਗੇ, ਟੌਪ ਮੋਸਟ ਲੀਡਰ ਸੀ, ਔਰ ਉਹਨਾਂ ਤੋਂ ਵੀ ਟੌਪ ਮੋਸਟ ਜਿਹੜੇ ਸੁਪਰੀਮੋ ਅਰਵਿੰਦ ਕੇਜਰੀਵਾਲ ਉਹ ਵੀ ਜੇਲ੍ਹ 'ਚ ਚਲੇ ਗਏ ਸੀ। ਉਸ ਤੋਂ ਬਾਅਦ ਪੰਜਾਬ ਦੀ ਵਾਂਗ ਜਿਹੜੀ ਆ ਰਾਘਵ ਚੱਢਾ ਤੇ ਸੰਦੀਪ ਪਾਠਕ ਨੇ ਆਪਣੇ ਹੱਥ 'ਚ ਲੈਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਰਾਘਵ ਚੱਢਾ ਨੂੰ ਇੱਥੋਂ Bhagwant Maan ਨੇ ਪਹਿਲਾਂ ਹੀ ਸਾਈਡਲਾਈਨ ਕਰਤਾ ਸੀ ਤੇ ਸੰਦੀਪ ਪਾਠਕ ਦੀ ਵੀ ਬਹੁਤੀ ਇੱਥੇ ਚੱਲਣ ਨਹੀਂ ਦਿੱਤੀ, ਪੱਬ ਜਿਹੜੇ ਆ ਲੱਗਣ ਨਹੀਂ ਦਿੱਤੇ ਇੱਥੇ Bhagwant Maan ਨੇ। ਹੁਣ ਜਿਸ ਤਰੀਕੇ ਦੇ ਨਾਲ ਮਨੀਸ਼ ਸਿਸੋਦੀਆ ਹੋਰੀ ਜਿਹੜੇ ਹੁਣ ਆ ਗਏ ਆ ਜੇਲ੍ਹੋਂ ਬਾਹਰ, ਤੇ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਹੁਣ ਸਿੱਧੇ ਤੌਰ ਤੇ ਹਾਈ ਕਮਾਂਡ ਮਨੀਸ਼ ਸਿਸੋਦੀਆ ਹੋ ਜਾਣੀ ਹੈ। ਔਰ ਹੁਣ ਕੀ ਲੱਗਦਾ ਹੈ ਕਿ ਹੁਣ Bhagwant Maan ਦੀਆਂ ਆਸਾਂ ਤੇ ਪਾਣੀਆਂ ਫਿਰੂਗਾ? ਕਿਉਂਕਿ ਹੁਣ ਜਿਸ ਤਰੀਕੇ ਨਾਲ ਚੰਮਦੀਆਂ ਚਲਾਉਣ ਨੂੰ ਫਿਰਦੇ ਸੀ, ਹਾਲਾਂਕਿ ਚੰਮਦੀਆਂ ਤਾਂ ਚੱਲਣ ਨਹੀਂ ਦਿੱਤੀਆਂ, ਕਿਉਂਕਿ ਪਿਛਲੇ ਦਿਨੀ ਜੋ ਬਦਲੀਆਂ ਹੋਈਆਂ, ਤਬਾਦਲੇ ਹੋਏ ਵੱਡੇ ਪੁਲਿਸ ਅਧਿਕਾਰੀਆਂ ਦੇ, ਉਹਦੇ ਵਿੱਚ ਵੀ Bhagwant Maan ਦੀ ਚੱਲਣ ਜਿਹੜੀ ਉਹ ਨਹੀਂ ਦਿੱਤੀ। ਪਰ ਹੁਣ ਜਿਸ ਤਰੀਕੇ ਨਾਲ ਮਨੀਸ਼ ਸਿਸੋਦੀਆ ਜਿਹੜੇ ਆ ਗਏ ਆ, ਤਾਂ ਹੁਣ ਇਹਦੇ ਨਾਲ Bhagwant Maan ਦੀ ਪਾਵਰ ਤੇ ਜਿਹੜੀ ਆ ਕਾਟ ਲੱਗੂਗੀ।
ਆ ਸੁਭਾਵਿਕ ਹੈ ਸੁਖਵਿੰਦਰ ਜੀ, ਕਿਉਂਕਿ ਬੀਤੇ ਲੰਮੇ ਸਮੇਂ ਤੋਂ ਅਗਰ ਵੇਖਿਆ ਜਾਵੇ ਤਾਂ ਜਿਸ ਦਿਨ ਦੇ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਗਏ ਆ, ਮਨੀਸ਼ ਸਿਸੋਦੀਆ ਸਤਾਰਾਂ ਮਹੀਨੇ ਪਹਿਲਾਂ ਜੇਲ੍ਹ ਦੇ ਵਿੱਚ ਚਲੇ ਗਏ ਸੀ, ਤਾਂ ਜਿਹੜੀ ਵਾਗਡੋਰ ਸੀ ਉਹ ਇੱਕ ਕਿਸਮ ਦੀ ਅਸੀਂ ਕਹਿ ਸਕਦੇ ਕਿ ਦਿੱਲੀ ਦੇ ਵਿੱਚ ਔਰ ਪੰਜਾਬ ਦੇ ਵਿੱਚ Bhagwant Maan ਹੋਣੀ ਆਪਣੇ ਹੱਥ ਵਿੱਚ ਲੈਣ ਦੀ ਜਿਹੜੀ ਕੋਸ਼ਿਸ਼ ਉਹ ਕਰਦੇ ਰਹੇ ਆ, ਕਿਉਂਕਿ ਹਰ ਪ੍ਰੋਗਰਾਮ ਜੇਕਰ ਸੁਨੀਤਾ ਕੇਜਰੀਵਾਲ ਕਰਦੇ ਸੀ ਜਾਂ ਕਿਤੇ ਸਟੇਜ ਤੇ ਕੋਈ ਪ੍ਰੋਗਰਾਮ ਹੁੰਦਾ ਸੀ ਇੰਡੀਆ ਅਲਾਇੰਸ ਦਾ, ਤੇ ਉੱਥੇ Bhagwant Maan ਬਤੌਰ Aam Aadmi Party ਦੇ ਰਿਪਰੈਜ਼ੈਂਟੇਟਿਵ ਦੇ ਰੂਪ ਦੇ ਵਿੱਚ ਉੱਥੇ ਪ੍ਰਤੀਨਿਧਤਾ ਉਹ ਕਰਦੇ ਰਹੇ ਆ। ਤਾਂ ਇਸ ਤਰ੍ਹਾਂ ਲੱਗਦਾ ਸੀ ਕਿ ਉਹ ਆਪਣੇ ਆਪ ਨੂੰ ਅਰਵਿੰਦ ਕੇਜਰੀਵਾਲ ਤੋਂ ਬਾਅਦ ਦੂਜੇ ਪੱਧਰ ਦਾ ਜਿਹੜਾ ਨੇਤਾ ਉਹ ਸਾਬਤ ਕਰਨ ਦੀ ਕੋਸ਼ਿਸ਼ ਦੇ ਵਿੱਚ ਹਨ। ਪਰ ਕਿਉਂ ਹੁਣ ਮਨੀਸ਼ ਸਿਸੋਦੀਆ ਜਿਹੜੇ ਉਹ ਬਾਹਰ ਆ ਗਏ ਆ, ਤੇ ਮਨੀਸ਼ ਸਿਸੋਦੀਆ ਦਾ ਜਿਹੜਾ ਸਥਾਨ ਹੈਗਾ Aam Aadmi Party ਦੇ ਵਿੱਚ ਸਿੱਧੂ ਸਾਹਿਬ ਉਹ ਦੂਜੇ ਨੰਬਰ ਦਾ, ਔਰ ਕਈ ਵਾਰ ਉਸ ਨੂੰ ਅਰਵਿੰਦ ਕੇਜਰੀਵਾਲ ਤੋਂ ਵੀ ਬੀਤੇ ਸਮੇਂ ਦੇ ਵਿੱਚ ਉੱਪਰ ਸਮਝਿਆ ਜਾਂਦਾ ਰਿਹਾ ਆ, ਕਿਉਂਕਿ ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਉਹਨਾਂ ਦਾ ਕੰਮਕਾਜ ਰਿਹਾ, ਵੱਖਰੀ ਗੱਲ ਹੈ ਕਿ ਈਡੀ ਜਾਂ ਸੀਬੀਆਈ ਨੇ ਉਹਨਾਂ ਨੂੰ ਘੇਰੇ ਵਿੱਚ ਲੈ ਲਿਆ, ਪਰ ਫਿਰ ਵੀ ਆਮ ਆਦਮੀ ਦੇ ਪਾਰਟੀ ਦੇ ਦਾਇਰੇ ਵਿੱਚ, ਸਰਕਾਰ ਦੇ ਵਿੱਚ ਉਹਨਾਂ ਦਾ ਇੱਕ ਸਤਿਕਾਰਤ ਸਥਾਨ ਪਹਿਲਾਂ ਸੀ। ਹੁਣ ਉਹਨੂੰ ਖੌਰਾ ਲੱਗਾ ਜਾਂ ਨਹੀਂ ਲੱਗਾ, ਉਹ ਇੱਕ ਵੱਖਰਾ ਇਸ਼ੂ ਆ। ਪਰ ਸੁਭਾਵਿਕ ਆ ਕਿ ਹੁਣ ਜੇਕਰ ਉਹ ਜੇਲ੍ਹ ਤੋਂ ਬਾਹਰ ਆਏ ਆ ਤਾਂ ਪਾਵਰ ਜਿਹੜੀ ਆ ਹੁਣ ਉਹਨਾਂ ਕੋਲ ਜਾਵੇਗੀ ਜਾਵੇਗੀ ਕਿਉਂਕਿ ਪਹਿਲਾਂ ਡਿਪਟੀ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਉਹ ਗੱਲ ਉੱਥੇ ਉਹਨਾਂ ਦੀ ਭੂਮਿਕਾ ਰਹੀ ਆ। raghav ਚੱਢਾ ਦੀ ਗੱਲ ਕੀਤੀ ਜਾਂ ਸੰਦੀਪ ਪਾਠਕ ਦੀ ਤੁਸੀਂ ਗੱਲ ਕਰ ਰਹੇ ਜੇ, ਸੰਦੀਪ ਪਾਠਕ ਦੇ ਵੀ Bhagwant Maan ਹੋਣਾ ਨੇ ਉਸ ਤਰੀਕੇ ਨਾਲ ਪੰਜਾਬ ਦੇ ਵਿੱਚ ਪੈਰ ਨਹੀਂ ਲੱਗਣ ਦਿੱਤੇ ਜਿਸ ਤਰੀਕੇ ਨਾਲ ਉਹ ਲਾਉਣਾ ਚਾਹੁੰਦੇ ਸਨ। ਬੇਸ਼ੱਕ ਜਲੰਧਰ ਦੀ ਜਿਮਨੀ ਚੋਣ ਦੇ ਵਿੱਚ ਚੋਣ ਤਾਂ ਜਿੱਤ ਲਈ, ਪਰ ਉਸ ਤੋਂ ਮਗਰੋਂ ਜੋ ਕੁਝ ਮੋਹਾਲੀ 'ਚ ਹੋਇਆ ਉਹ ਸਾਰਿਆਂ ਦੇ ਸਾਹਮਣੇ ਹੈਗਾ। ਤਾਂ ਪਰ ਕੱਟਣ ਦੀ ਜਿਹੜੀ ਕੋਸ਼ਿਸ਼ ਸੀ ਖਾਸ ਤੌਰ ਤੇ Bhagwant Maan ਹੋਣਾ ਵੱਲੋਂ ਆਪਣੀ ਹੀ ਦਿੱਲੀ ਲੌਬੀ ਨੂੰ ਕਮਜ਼ੋਰ ਕਰਨ ਦੀ, ਉਹ ਹੁਣ ਲੱਗਦਾ ਕਿ ਇੱਕ ਝਟਕਾ ਜਿਹੜਾ ਆ ਖਾਸ ਤੌਰ ਤੇ Bhagwant Maan ਨੂੰ ਜ਼ਰੂਰ ਲੱਗਦਾ ਆ, ਕਿਉਂਕਿ ਜਿਸ ਤਰੀਕੇ ਨਾਲ ਹੁਣ ਮਨੀਸ਼ ਹੁਣੀ ਬਾਹਰ ਆਏ ਆ, ਬਾਹਰ ਆਣ ਕੇ ਇੱਕ ਪਾਸੇ ਤਾਂ ਆਤਸ਼ੀ ਨੂੰ ਜਿਸ ਤਰੀਕੇ ਨਾਲ ਪਤਾ ਲੱਗਾ ਸੀ ਕਿ ਮੁੱਖ ਮੰਤਰੀ ਦੇ ਦਫ਼ਤਰ ਵੱਲੋਂ, ਦਿੱਲੀ ਦੇ ਮੁੱਖ ਮੰਤਰੀ ਵੱਲੋਂ ਗੱਲ ਕਹੀ ਗਈ ਹੈ ਕਿ ਉਹ ਉਹਨਾਂ ਦੀ ਜਗ੍ਹਾ ਤੇ ਝੰਡਾ ਲਹਿਰਾਉਣਗੇ, ਪਰ ਹੁਣ ਕਿਉਂਕਿ ਡਿਪਟੀ ਮੁੱਖ ਮੰਤਰੀ ਬਾਹਰ ਆ ਗਏ ਜੇਲ੍ਹ ਦੇ ਵਿੱਚੋਂ, ਤਾਂ ਆਤਸ਼ੀ ਜਿਹੜਾ ਇੱਕ ਵੱਖਰਾ ਗਰੁੱਪ ਸੀ ਉਹ ਵੀ ਹੋ ਸਕਦਾ ਕਿ ਉਹਨਾਂ ਨੂੰ ਵੀ ਜਿਹੜਾ ਝਟਕਾ ਲੱਗੇ। ਤਾਂ Bhagwant Maan ਨੂੰ ਤਾਂ ਲੱਗਣ ਦੀ ਆਸਾਰ ਜਿਹੜੇ ਦਿਖਾਈ ਦੇਣਗੇ ਦੇਣਗੇ, ਕਿਉਂਕਿ ਹੁਣ ਦਿੱਲੀ ਦੇ ਵਿੱਚ ਜਦੋਂ ਇੰਡੀਆ ਅਲਾਇੰਸ ਦਾ ਕੋਈ ਪ੍ਰੋਗਰਾਮ ਹੋਏਗਾ ਤਾਂ ਉੱਥੇ ਸੁਭਾਵਿਕ ਆ ਕਿ Bhagwant Maan ਦੀ ਥਾਂ ਤੇ ਜਿਹੜੀ ਰਿਪਰੈਜ਼ੈਂਟੇਸ਼ਨ ਆ ਮਨੀਸ਼ ਦੇ ਹੱਥ ਹੋਵੇ ਔਰ ਨਾਲ ਹੀ ਨਾਲ ਸੰਜੇ ਸਿੰਘ ਹੋਣਾ ਦੇ ਹੱਥ ਹੋਵੇ। ਹੁਣ Bhagwant Maan ਇਸ ਚੀਜ਼ ਨੂੰ ਕਿਵੇਂ ਲੈਂਦੇ ਜਾਂ ਕਿਸ ਤਰੀਕੇ ਦੇ ਜਿਹੜੇ ਸੰਬੰਧ ਨੇ ਉਹ ਆਪਣੇ ਵਧੀਆ ਤਰੀਕੇ ਨਾਲ ਆਪਣੇ ਹਾਈਕਮਾਨ, ਦਿੱਲੀ ਹਾਈਕਮਾਨ ਨਾਲ ਬਣਾਉਂਦੇ, ਇਹ ਤਾਂ ਸਿੱਧੂ ਸਾਹਿਬ ਆਉਂਦਿਆਂ ਦਿਨਾਂ 'ਚ ਪਤਾ ਲੱਗੂਗਾ। ਪਰ ਜਿਸ ਤਰੀਕੇ ਨਾਲ ਬਦਲੀਆਂ ਦੀ ਤੁਸੀਂ ਗੱਲ ਕੀਤੀ ਆ, ਹਾਲਾਂਕਿ ਆਈਪੀਐਸ ਤੇ ਅਧਿਕਾਰੀਆਂ ਦੀ ਬਦਲੀ ਜਿਹੜੀ ਹੋ ਚੁੱਕੀ ਆ ਉਹਨਾਂ ਦੇ ਵਿੱਚ ਤਾਂ Bhagwant Maan ਦੀ ਕਹਿੰਦੇ ਚੱਲੀ ਨਹੀਂ, ਕਿਉਂਕਿ ਸਾਂਝੇ ਦੇ ਰੂਪ ਦੇ ਵਿੱਚ ਉਹ ਬਦਲੀਆਂ ਹੋਈਆਂ। ਅਜੇ ਆਈਏਐਸ ਕੇਡਰ ਦੀਆਂ ਬਦਲੀਆਂ ਹੋਣ ਵਾਲੀਆਂ ਨੇ, ਬੇਸ਼ੱਕ ਤਿੰਨ ਜਾਂ ਚਾਰ ਬਦਲੀਆਂ ਉਹਨਾਂ ਨੇ ਕੀਤੀਆਂ, ਪਰ ਜੇਕਰ ਹੁਣ ਆਈਏਐਸ ਅਫਸਰਾਂ ਦੀਆਂ ਬਦਲੀਆਂ ਹੁੰਦੀਆਂ ਨੇ ਤਾਂ ਉਹਦੇ ਉੱਤੇ ਹੁਣ ਇਹ ਵੇਖਣਾ ਹੋਊਗਾ ਕਿ ਉਸ ਦੇ ਉੱਤੇ ਮਨੀਸ਼ ਸਿਸੋਦੀਆ ਦਾ ਬਾਹਰ ਆਉਣ ਦਾ ਪ੍ਰਭਾਵ ਨਜ਼ਰੀ ਆਉਂਦਾ ਜਾਂ ਨਹੀਂ ਆਉਂਦਾ। ਉਹਦੇ ਤੋਂ ਸਾਫ਼ ਤਸਵੀਰ ਜਿਹੜੀ ਆ ਉਹ ਕਲੀਅਰ ਹੋ ਜਾਊਗੀ ਕਿ ਆਉਂਦਿਆਂ ਦਿਨਾਂ ਦੇ ਵਿੱਚ ਦਿੱਲੀ ਲੌਬੀ ਜਿਹੜੀ ਆ ਕਿਸ ਤਰੀਕੇ ਨਾਲ Bhagwant Maan ਦੇ ਉੱਤੇ ਹਾਵੀ ਹੋ ਕੇ ਆਪਣੀ ਗੱਲ ਮਨਵਾਉਣ ਦੀ ਕੋਸ਼ਿਸ਼ ਵਿੱਚ ਸਫਲ ਰਹਿੰਦੀ ਆ। ਔਰ ਸਿੱਧੂ ਸਾਹਿਬ ਨਾਲ ਹੀ ਨਾਲ ਇਹ ਵੀ ਗੱਲ ਕਰਦੀ ਹੈ ਕਿ ਜਿਹੜੀਆਂ ਜਿਮਨੀ ਚੋਣਾਂ ਜਿਹੜੀਆਂ ਹੋਣੀਆਂ ਨੇ ਪੰਜਾਬ ਦੇ ਵਿੱਚ, ਚਾਰ ਜਿਮਨੀ ਚੋਣਾਂ, ਉਹਨਾਂ ਦੇ ਵਿੱਚ ਵੀ ਹੁਣ ਤੁਸੀਂ ਦੇਖਣਾ ਕਿ ਉਮੀਦਵਾਰਾਂ ਨੂੰ ਲੈ ਕੇ ਔਰ ਦੂਜੇ ਪਾਸੇ ਹੋਰ ਤਰੀਕੇ ਦੀ ਜਿਹੜੀ ਚੋਣ ਰਣਨੀਤੀ ਨੂੰ ਲੈ ਕੇ ਵੀ ਉਸ ਦੇ ਵਿੱਚ ਇੱਕ ਬਦਲਾਵ ਜਿਹੜਾ ਉਹ ਵੇਖਣ ਨੂੰ ਜ਼ਰੂਰ ਮਿਲ ਸਕਦਾ, ਕਿਉਂਕਿ ਉਸ ਵਕਤ ਜਦੋਂ ਜਲੰਧਰ ਦੀ ਜਿਮਨੀ ਚੋਣ ਹੋਈ ਆ ਉਦੋਂ ਸਾਰੇ ਬੰਦੇ ਜੇਲ੍ਹ ਦੇ ਅੰਦਰ ਸਨ, ਜਿਹੜੇ ਅਸੀਂ ਕਹਿ ਸਕਦੇ ਕਿ Aam Aadmi Party ਦੀ ਰੀੜ੍ਹ ਦੀ ਹੱਡੀ ਦੇ ਰੂਪ 'ਚ ਬੀਤੇ ਸਮੇਂ 'ਚ ਕੰਮ ਕਰਦੇ ਰਹੇ ਆ, ਤਾਂ Bhagwant Maan ਉਹਨਾਂ ਨੇ ਆਪਣੀ ਜ਼ਿੰਮੇਵਾਰੀ ਲੈ ਲਈ ਸੀ। ਪਰ ਹੁਣ ਕਿਉਂਕਿ ਤਿੰਨ ਲੀਡਰ ਜਿਹੜੇ ਉਹ ਹੁਣ ਇਕੱਠੇ ਹੋ ਗਏ ਨੇ, ਚਾਹੇ ਉਹ raghav ਚੱਢਾ ਹੋਵੇ, ਚਾਹੇ ਸੰਦੀਪ ਪਾਠਕ ਹੋਵੇ, ਤਾਂ ਚਾਹੇ ਮਨੀਸ਼ ਸਿਸੋਦੀਆ ਹੋਵੇ, ਤਾਂ ਸੁਭਾਵਿਕ ਆ Bhagwant Maan ਨੂੰ ਮਨੀਸ਼ ਸਿਸੋਦੀਆ ਦੇ ਜੇਲ੍ਹ ਤੋਂ ਆਉਣ ਤੋਂ ਬਾਅਦ ਝਟਕਾ ਜਿਹੜਾ ਆ ਉਹ ਜ਼ਰੂਰ ਲੱਗ ਸਕਦਾ। ਔਰ ਇਹ ਵੀ ਹੋ ਸਕਦਾ ਕਿ ਜਿਹੜੇ ਜ਼ਿਆਦਾ ਜਿਹੜੇ ਪਰ ਨੇ ਉਹਨਾਂ ਦੇ ਪਰ ਵੀ ਜਿਹੜੇ ਦਿੱਲੀ ਹਾਈਕਮਾਨ ਵੱਲੋਂ ਜਿਹੜੇ ਆ ਉਹ ਕੱਟੇ ਜਾ ਸਕਦੇ ਆ। ਜੀ।
ਬਿਲਕੁਲ ਬਿਲਕੁਲ, ਯਾਨੀ Bhagwant Maan ਦੀ ਇਹ ਤਾਂ ਗੱਲ ਸਾਫ਼ ਹੈ ਨਾ, ਕਿਉਂਕਿ ਉੱਥੇ ਬਣ ਤਾਂ ਰਹੀ ਨਹੀਂ, ਕਿਉਂਕਿ ਇੱਕ ਇੱਕ ਦੂਜੇ ਦੇ ਨਾਲ ਕਾਫੀ ਜ਼ਿਆਦਾ ਟਸਲਬਾਜ਼ੀ ਜਿਹੜੀ ਆ ਵਧੀ ਹੋਈ ਹੈ ਔਰ ਇਸੇ ਕਾਰਨ ਹੀ ਆਪਾਂ ਦੇਖਿਆ ਕਿ ਅਰਵਿੰਦ ਕੇਜਰੀਵਾਲ ਦੀ ਗੈਰ ਹਾਜ਼ਰੀ ਦੇ ਵਿੱਚ ਗਤੀਵਿਧੀਆਂ ਜਿਹੜੀਆਂ ਰਾਘਵ ਚੱਢੇ ਅਤੇ ਸੰਦੀਪ ਪਾਠਕ ਦੀਆਂ ਉਸ ਤਰੀਕੇ ਦੇ ਨਾਲ ਨਹੀਂ ਰਹੀਆਂ। ਪਿਛਲੇ ਦਿਨੀ ਮੀਟਿੰਗਾਂ ਵੀ ਅਲੱਗ-ਅਲੱਗ ਹੁੰਦੀਆਂ ਜਿਹੜੀਆਂ ਨਜ਼ਰੀ ਆਈਆਂ ਨੇ ਸੰਦੀਪ ਪਾਠਕ, ਰਾਘਵ ਚੱਢਾ ਤੇ Bhagwant Maan ਹੋਰਾਂ ਦੀਆਂ। ਤੇ ਹੁਣ ਮਨੀਸ਼ ਸਿਸੋਦੀਆ ਦੇ ਬਾਹਰ ਆਉਣ ਦੇ ਨਾਲ ਕਿਤੇ ਨਾ ਕਿਤੇ ਦਿੱਲੀ ਹਾਈ ਕਮਾਨ ਜਿਹੜੀ ਆ ਆਪਣੇ ਆਪ ਨੂੰ ਮਜ਼ਬੂਤ ਕਰ ਲੂ। ਇੱਥੇ ਕਿਤੇ ਨਾ ਕਿਤੇ ਜਿਹੜੇ ਐਮਐਲਏ ਸੀ ਇੱਥੋਂ ਵਾਲੇ, ਜਿਹੜੇ ਮੰਤਰੀ ਸੀ, ਉਹਨਾਂ ਦੀ ਹੁਣ ਪੁਕਾਰ ਜਿਹੜੀ ਆ ਦਿੱਲੀ ਲੱਗਣੀ ਸ਼ੁਰੂ ਹੋ ਜੂਗੀ। ਪਹਿਲਾਂ ਜੇ ਕੋਈ ਮਿਲਦਾ ਸੀ ਸੰਦੀਪ ਪਾਠਕ ਨੂੰ ਜਾਂ ਕਿਸੇ ਹੋਰ ਨੂੰ, ਤਾਂ ਉਸ ਤਰੀਕੇ ਨਾਲ ਪੁਕਾਰ ਤਾਂ ਸੁਣੀ ਜਾਂਦੀ ਸੀ, ਪਰ ਉਸ ਤਰੀਕੇ ਦੀ ਉਸ ਪੁਕਾਰ ਦੇ ਉੱਪਰ ਕੋਈ ਐਕਸ਼ਨ ਜਿਹੜੇ ਲੈਣ ਦੇ ਸਮਰੱਥ ਉਹ ਹੈ ਨਹੀਂ ਸੀਗੇ। ਤਾਂ ਹੁਣ ਸਿੱਧੇ ਤੌਰ ਤੇ ਮਨੀਸ਼ ਸਿਸੋਦੀਆ ਦੇ ਬਾਹਰ ਆਉਣ ਦੇ ਨਾਲ ਮੈਨੂੰ ਲੱਗਦਾ ਹੈ ਕਿ Bhagwant Maan ਦੀਆਂ ਪਾਵਰਾਂ ਤੇ ਕਾਫੀ ਵੱਡੇ ਪੱਧਰ ਤੇ ਅਣਖੀ ਸਾਹਿਬ ਕਾਟ ਲੱਗੂ ਔਰ ਵਿਧਾਇਕਾਂ ਤੇ ਮੰਤਰੀਆਂ ਨੂੰ ਇੱਕ ਪਾਵਰ ਸੈਂਟਰ ਜਿਹੜਾ ਮਿਲ ਜੂਗਾ। ਹੁਣ ਇਹ ਸੀਗਾ ਕਿ ਭਾਈ ਮਿਲੀਏ ਕਿਹਨੂੰ, ਕੇਜਰੀਵਾਲ ਦੀ ਵਾਈਫ ਨੂੰ ਮਿਲੀਏ ਕਿ ਕਿਵੇਂ ਸੰਦੀਪ ਪਾਠਕ ਹੋਰਾਂ ਨੂੰ ਮਿਲੀਏ। ਹੁਣ ਕਿਤੇ ਨਾ ਕਿਤੇ ਮਨੀਸ਼ ਸਿਸੋਦੀਆ ਇੱਕ ਪਾਵਰ ਸੈਂਟਰ ਨਜ਼ਰੀ ਆਊਗਾ ਪੰਜਾਬ ਦੇ ਐਮਐਲਏ ਮੰਤਰੀਆਂ ਨੂੰ ਜਿਹੜੇ Bhagwant Maan ਤੋਂ ਤੰਗ ਨੇ।
ਆ ਮੈਂ ਤਾਂ ਸਿੱਧੂ ਸਾਹਿਬ ਪਹਿਲਾਂ ਇੰਨੀ ਗੱਲ ਕਹੀ ਹੈ ਕਿ ਜਿਹੜਾ ਮਨੀਸ਼ ਦਾ ਕਿਰਦਾਰ ਆ, ਉਹ ਇਹ ਆਪਣੀ ਜੇਲ੍ਹ ਤੋਂ ਜਾਣ ਤੋਂ ਪਹਿਲਾਂ ਉਹ ਸੈਕੰਡ ਲੀਡ ਦੇ ਨੇਤਾ ਦੇ ਰੂਪ ਵਿੱਚ ਜਾਣੇ ਜਾਂਦੇ ਸਨ। ਮੈਨੂੰ ਯਾਦ ਆ ਕਿ ਜਦੋਂ Bhagwant Maan ਹੁਣੀ ਜਿੱਤ ਕੇ ਗਏ ਆ ਤੇ ਜਦੋਂ ਜਾਂਦਿਆਂ ਨਾਲ ਅਰਵਿੰਦ ਕੇਜਰੀਵਾਲ ਦੇ ਪੈਰਾਂ ਨੂੰ ਹੱਥ ਲਾਇਆ, ਉਸ ਵਕਤ ਉਸ ਕਮਰੇ ਦੇ ਵਿੱਚ ਮੈਨੂੰ ਤਸਵੀਰ ਯਾਦ ਆ, ਮਨੀਸ਼ ਸਿਸੋਦੀਆ ਵੀ ਮੌਜੂਦ ਸੀ। ਭਾਵ ਕਿ ਜੀ ਇਹ ਦੱਸਣ ਦਾ ਮੰਤਵ ਇਹ ਆ ਕਿ ਉਹ ਦੋ ਨੰਬਰ ਦੇ ਨੇਤਾ ਜਿਹੜੇ ਉਹ ਗਿਣੇ ਜਾਂਦੇ ਨੇ ਅਰਵਿੰਦ ਕੇਜਰੀਵਾਲ ਤੋਂ ਬਾਅਦ ਦਿੱਲੀ ਵਜ਼ਾਰਤ ਦੇ ਵਿੱਚ। ਤਾਂ ਜਿਹੜਾ ਪਾਰਟੀ ਹਾਈ ਕਮਾਂਡ ਜਾਂ ਪਾਰਟੀ ਦੇ ਵਿੱਚ ਸਥਿਤੀ ਮਨੀਸ਼ ਸਿਸੋਦੀਆ ਦੀ ਬਿਲਕੁਲ ਮਜ਼ਬੂਤ ਹੈਗੀ ਆ। ਤਾਂ ਹੁਣ ਜਦੋਂ ਟਿਕਟਾਂ ਦੀ ਵੰਡ ਹੁੰਦੀ ਹੈ ਪੰਜਾਬ ਦੇ ਵਿੱਚ, ਉਦੋਂ ਵੀ ਪੂਰਨ ਤੌਰ ਤੇ ਮਨੀਸ਼ ਦੀ ਸਲਾਹ ਲੈ ਕੇ ਹੀ ਅਰਵਿੰਦ ਕੇਜਰੀਵਾਲ ਨੂੰ ਜਿਹੜੀ ਪੰਜਾਬ ਦੇ ਉਮੀਦਵਾਰਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਸੀ। ਤਾਂ ਹੁਣ ਜਿਸ ਤਰੀਕੇ ਨਾਲ ਬੀਤੇ ਦੇ ਸਮੇਂ ਦੇ ਵਿੱਚ ਪੰਜਾਬ ਦੇ ਜਿਹੜੇ ਵਿਧਾਇਕ ਨੇ ਜਾਂ ਪੰਜਾਬ ਦੇ ਜਿਹੜੇ ਮੰਤਰੀ ਨੇ ਜਿਹੜੇ ਦਿੱਲੀ ਲੌਬੀ ਨਾਲ ਸਿੱਧਾ ਰਾਬਤੇ 'ਚ ਰਹੇ ਨੇ, ਇਹ ਕਿਸਮ ਦਾ ਉਹ ਆਪਣੇ ਆਪ ਨੂੰ ਇਕੱਲਾ ਜਿਹੜਾ ਮਹਿਸੂਸ ਕਰ ਰਹੇ ਸਨ। ਤਾਂ ਹੁਣ ਉਸ ਤੇ ਜੇਲ੍ਹ ਤੋਂ ਬਾਹਰ ਆਉਣ ਦੇ ਨਾਲ ਸਿੱਧੀ ਗੱਲ ਆ ਕਿ ਉਹ ਜਿਹੜੀ ਗੱਲਬਾਤ ਜਿਹੜੀ ਹੋ ਸਕਦੀ ਆ ਕਿ ਜਿਹੜੀ ਅੱਗੇ ਕਦੀ ਸੰਜੇ ਸਿੰਘ ਨੂੰ ਕਰਦੇ ਸੀ, ਕਦੇ ਰਾਘਵ ਚੱਢਾ ਨੂੰ ਕਰਦੇ ਸੀ, ਕਦੇ ਸੰਦੀਪ ਪਾਠਕ ਨੂੰ ਦੱਸਦੇ ਸੀ, ਪਰ ਹੁਣ ਹੋਏਗਾ ਕਿ ਉਹ ਸਿੱਧੀ ਰਿਪੋਰਟ ਜਿਹੜੀ ਆ ਮਨੀਸ਼ ਸਿਸੋਦੀਆ ਨੂੰ ਕਰ ਸਕਦੇ ਆ। ਤਾਂ ਇਹ ਝਟਕਾ ਤਾਂ ਸਿੱਧੂ ਸਾਹਿਬ ਹੈ ਹੀ ਹੈ ਜਿਹੜਾ Bhagwant Maan ਨੂੰ ਜਿਹੜਾ ਲੱਗਾ। ਪਾਵਰ ਸੈਂਟਰ ਤਾਂ ਕੁਦਰਤੀ ਆ ਕਿ ਇੱਕ ਦਿੱਲੀ ਦੇ ਵਿੱਚ ਹੁਣ ਜ਼ਰੂਰ ਜਿਹੜਾ ਮਜ਼ਬੂਤ ਧਿਰ ਦੇ ਰੂਪ ਦੇ ਵਿੱਚ ਸਥਾਪਿਤ ਹੋ ਗਿਆ, ਜਿਹੜਾ ਖਾਸ ਤੌਰ ਤੇ Bhagwant Maan ਵਾਸਤੇ ਇੱਕ ਖਤਰੇ ਦੀ ਜਿਹੜੀ ਘੰਟੀ ਆ ਉਹ ਸਾਬਤ ਸਿੱਧੂ ਸਾਹਿਬ ਹੋ ਸਕਦਾ ਆ, ਕਿਉਂਕਿ ਸੰਦੀਪ ਪਾਠਕ ਨੇ ਵੀ ਇਹ ਗੱਲਾਂ ਜ਼ਰੂਰ ਸ਼ੇਅਰ ਹੋਣਗੀਆਂ ਕਿ ਜਦੋਂ ਉਹ ਜੇਲ੍ਹ ਤੇ ਸਨ ਤਾਂ Bhagwant Maan ਦਾ ਜਿਹੜਾ ਵਤੀਰਾ ਹੈ ਦਿੱਲੀ ਹਾਈ ਕਮਾਂਡ ਨਾਲ ਕਿਹੋ ਜਿਹਾ ਰਿਹਾ। ਹੁਣ ਜੇਕਰ ਅਸੀਂ ਕਹਿ ਸਕਦੇ ਕਿ ਜੇਕਰ ਇਹਦੇ ਵਿਰੋਧੀ ਇੱਕ ਮੰਚ ਤੇ ਜੇਕਰ ਇਕੱਠੇ ਹੋ ਜਾਂਦੇ ਆ ਤਾਂ ਸੁਭਾਵਿਕ ਆ ਕਿ ਸਿੱਧੂ ਸਾਹਿਬ ਉਸ ਦਾ ਪ੍ਰਭਾਵ ਜਿਹੜਾ Bhagwant Maan ਦੀ ਕਾਰਜਸ਼ੈਲੀ ਦੀ ਜਾਂ Bhagwant Maan ਦੇ ਜਿਹੜਾ ਦਬਦਬੇ ਤੇ ਉੱਤੇ ਜ਼ਰੂਰ ਪੈਂਦਾ ਦਿਖਾਈ ਜਿਹੜਾ ਉਹ ਦੇ ਸਕਦਾ ਹੈ।
ਨਜ਼ਰੀ ਬਿਲਕੁਲ ਬਿਲਕੁਲ।
ਜੀ। ਜੀ।
ਉਧਰ ਸੰਧਵਾਂ ਸਾਹਿਬ ਨੂੰ ਵੀ ਉੱਪਰੋਂ ਹੁਕਮ ਆ ਗਿਆ ਹਾਈ ਕੋਰਟ ਦੇ ਵੱਲੋਂ। ਇੱਕ ਪਟੀਸ਼ਨ ਪਾਈ ਗਈ ਸੀਗੀ ਬਾਜਵਾ ਸਾਹਿਬ ਦੇ ਵੱਲੋਂ ਕਿ ਭਾਈ ਇਹ ਜਦੋਂ ਵਿਧਾਨ ਸਭਾ ਦਾ ਸੈਸ਼ਨ ਚੱਲਦਾ, ਜਦੋਂ ਤਾਂ ਇਹਨਾਂ ਤੇ ਕੈਮਰਾ ਹੁੰਦਾ, ਜਦੋਂ ਤਾਂ ਕੋਈ ਇਹਨਾਂ ਦਾ ਬੰਦਾ ਬੋਲਦਾ, ਉਹ ਤਾਂ ਇਹਨੂੰ ਫੋਕਸ ਕਰ ਕਰ ਦਿਖਾਉਂਦੇ ਆ, ਤੇ ਸਾਡੇ ਵਾਰੀ ਪਤਾ ਹੀ ਨਹੀਂ ਲੱਗਦਾ ਕਿ ਕੌਣ ਕਿੱਥੇ ਖੜਾ, ਤੇ ਸਾਡੇ ਤੇ ਕੋਈ ਕੈਮਰਾ ਕੂਮਰਾ ਚੰਗੀ ਤਰ੍ਹਾਂ ਚੱਲਦਾ ਨਹੀਂ। ਇਹ ਤਾਂ ਗੱਲ ਬਿਲਕੁਲ ਠੀਕ ਵੀ ਹੈ ਔਰ ਆਮ ਲੋਕਾਂ ਨੂੰ ਵੀ ਜਿਹੜਾ ਪਤਾ, ਔਰ ਉਹਦੇ ਖਿਲਾਫ ਜਿਹੜੀ ਇੱਕ ਪਟੀਸ਼ਨ ਪਾਈ ਗਈ ਸੀਗੀ ਬਾਜਵਾ ਸਾਹਿਬ ਦੇ ਵੱਲੋਂ, ਔਰ ਹਾਈ ਕੋਰਟ ਨੇ ਉਹਦਾ ਨਿਪਟਾਰਾ ਕੀਤਾ ਔਰ ਉਹਦੇ ਤੇ ਕਿਹਾ ਕਿ ਬਾਜਵਾ ਸਾਹਿਬ ਜਾ ਕੇ ਉਹਨਾਂ ਨੂੰ ਜਿਹੜੇ ਹੈਗੇ ਆ ਇੱਕ ਮੰਗ ਪੱਤਰ ਦੇਣ ਇਸ ਨੂੰ ਠੀਕ ਕਰਨ ਵਾਸਤੇ, ਔਰ ਉਹਦੇ ਉੱਪਰ ਢੁਕਵਾਂ ਫੈਸਲਾ ਲੈਣ ਸੰਧਵਾਂ ਸਾਹਿਬ। ਇਹ ਕੋਰਟ ਨੇ ਗੱਲ ਕਹੀ ਹੈ ਕਿ ਸੰਧਵਾਂ ਸਾਹਿਬ ਉਹਦੇ ਤੇ ਢੁਕਵਾਂ ਜਿਹੜਾ ਉਹ ਫੈਸਲਾ ਲੈਣ। ਤਾਂ ਇਹਦੇ ਤੇ ਚਲੋ ਇਹ ਤਾਂ ਗੱਲ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਵੀ ਗੱਲ ਕਰਾਂਗੇ। ਨਾਲ ਦੀ ਨਾਲ ਬਾਜਵਾ ਸਾਹਿਬ ਜਿਹੜੇ ਆ, ਪੰਜਾਬ ਦੇ ਵਿੱਚ ਇੰਨੇ ਅਹਿਮ ਮੁੱਦੇ ਚੱਲ ਰਹੇ ਆ, ਇੰਨੀਆਂ ਅਹਿਮ ਘਟਨਾਵਾਂ ਵਾਪਰ ਰਹੀਆਂ ਪੰਜਾਬ ਦੇ ਵਿੱਚ, ਵਿਰੋਧੀ ਧਿਰ ਦਾ ਨੇਤਾ ਕਿਸੇ ਖੁੱਡ ਦੇ ਵਿੱਚ ਜਿਹੜਾ ਉਹ ਵੜਿਆ ਬੈਠਾ, ਲੱਭ ਨਹੀਂ ਰਿਹਾ ਕਿੱਧਰ ਚਲਿਆ ਗਿਆ ਪ੍ਰਤਾਪ ਸਿੰਘ ਬਾਜਵਾ। ਇੱਕ ਟਵੀਟ ਕਰ ਦਿੰਦਾ ਤੇ ਟਵੀਟ ਕਰਕੇ ਆਪਣਾ ਜਿਹੜਾ ਉਹ ਇੱਕ ਫਰਜ਼ ਜਿਹੜਾ ਨਿਭਾ ਕੇ ਇਹ ਕੋਸ਼ਿਸ਼ ਕਰਦੇ ਆ ਕਿ ਸਾਡਾ ਫਰਜ਼ ਨਿਭ ਗਿਆ। ਹੁਣ ਮੈਂ ਲੋਕਾਂ ਨੂੰ ਫਿਰ ਅਪੀਲ ਕਰੂੰਗਾ, ਇਹ ਜਿਹੜੇ ਲੀਡਰ ਆ ਨਾ, ਇਹ ਜਿਹੜੇ ਲੀਡਰ ਇੱਕ ਟਵੀਟ ਕਰਕੇ ਇਹ ਗੱਲ ਕਹਿ ਦਿੰਦੇ ਆ ਕਿ ਅਸੀਂ ਆਪਣਾ ਫਰਜ਼ ਨਿਭਾਤਾ ਲੋਕਾਂ ਦੇ ਪ੍ਰਤੀ, ਗਰਾਊਂਡ ਤੇ ਸੜਕਾਂ ਤੇ ਨਹੀਂ ਉਤਰਦੇ ਤੁਹਾਡੇ ਲਈ, ਤੇ ਸਿਰਫ ਟਵੀਟ ਕਰਕੇ ਤੁਹਾਡੇ ਤੇ ਅਹਿਸਾਨ ਕਰ ਦਿੰਦੇ ਆ ਕਿ ਲੈ ਵੀ ਤੇਰੇ ਹੱਕ 'ਚ ਟਵੀਟ ਜਿਹੜਾ ਉਹ ਕਰਤਾ। ਇਹੋ ਜਿਹੇ ਲੋਕ ਜਦੋਂ ਵੋਟਾਂ ਮੰਗਣ ਆਉਣ ਨਾ, ਉਹਨਾਂ ਨੂੰ ਵੀ ਕਹਿ ਦਿਓ ਕਿ ਭਾਈ ਅਸੀਂ ਬੂਥ ਤੇ ਨਹੀਂ ਤੈਨੂੰ ਵੋਟ ਪਾਉਣ ਜਾਣਾ, ਅਸੀਂ ਟਵੀਟ ਕਰ ਦਿਆਂਗੇ ਤੇਰੇ ਹੱਕ ਦੇ ਵਿੱਚ ਤੇ ਵੋਟ ਨਹੀਂ ਅਸੀਂ ਬੂਥ ਤੇ ਪਾਉਣ। ਤੇ ਫਿਰ ਇਹਨਾਂ ਨੂੰ ਆਜੂ ਅਕਲ ਕਿ ਲੋਕਾਂ ਦੀ ਲੜਾਈ ਟਵੀਟ ਤੇ ਲੜਨੀ ਆ ਜਾਂ ਸੜਕ ਤੇ ਲੜਨੀ ਆ। ਤਾਂ ਫਿਰ ਇਹਨਾਂ ਨੂੰ ਅਕਲ ਜ਼ਰੂਰ ਸਿਖਾਇਆ ਜਦੋਂ ਆਉਣ ਵੋਟਾਂ ਮੰਗਣ, ਇਹ ਟਵੀਟ ਵਾਲੇ ਪਛਾਣ ਲਓ ਕਿਹੜੇ ਕਿਹੜੇ ਆ, ਔਰ ਟਵੀਟ ਜਿਹੜੇ ਕਰਦੇ ਆ ਉਹਨਾਂ ਨੂੰ ਵੋਟਾਂ ਵੀ ਸਿਰਫ ਟਵੀਟ ਤੇ ਹੀ ਪਾਇਓ, ਉੱਦਾਂ ਇਹਨਾਂ ਨੂੰ ਪਾਉਣ ਦੀ ਲੋੜ ਨਹੀਂ। ਤਾਨਕੀ ਸਾਹਿਬ ਕਿਵੇਂ ਦੇਖਦੇ ਹੋ ਦੋਨਾਂ ਚੀਜ਼ਾਂ ਨੂੰ? ਪ੍ਰਤਾਪ ਸਿੰਘ ਬਾਜਵਾ ਇੰਨਾ ਅਹਿਮ ਘਟਨਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਵਾਪਰ ਰਹੀਆਂ, ਇੰਨੀਆਂ ਵੱਡੀਆਂ ਘਟਨਾਵਾਂ ਵਾਪਰ ਰਹੀਆਂ, ਲਾਰੈਂਸ ਬਿਸ਼ਨੋਈ ਵਰਗੀ ਇੰਟਰਵਿਊ ਦਾ ਮੁੱਦਾ ਜਿਹੜਾ ਐਡਾ ਵੱਡਾ ਪੰਜਾਬ 'ਚ ਉੱਠ ਗਿਆ, ਆਪਣੇ ਆਪ ਨੂੰ ਮੁੱਖ ਮੰਤਰੀ ਦਾ ਦਾਅਵੇਦਾਰ ਸਮਝਣ ਵਾਲਾ ਪ੍ਰਤਾਪ ਸਿੰਘ ਬਾਜਵਾ ਜਿਹੜਾ ਕਿ ਮੌਜੂਦਾ ਵਿਰੋਧੀ ਧਿਰ ਦਾ ਲੀਡਰ ਹੈ, ਅਹਿਮ ਘਟਨਾਵਾਂ ਤੇ ਬੋਲਣ ਦੇ ਬਜਾਏ ਕਿਸੇ ਖੁੱਡ 'ਚ ਵੜਿਆ ਬੈਠਾ ਸਿਰਫ ਟਵੀਟ ਕਰਕੇ ਹੀ ਸਾਰੀ ਜਾਂਦਾ ਹੈ ਔਰ ਲੱਭ ਨਹੀਂ ਰਿਹਾ ਕਿੱਥੇ ਹੈ। ਤੇ ਹੁਣ ਉਹਨੂੰ ਫਿਕਰ ਪਈ ਹੈ ਕਿ ਮੇਰੀ ਵਿਧਾਨ ਸਭਾ ਦੇ ਵਿੱਚ ਫੋਟੋ ਨਾ ਕਿਤੇ ਆਉਣੋਂ ਰਹਿ ਜੇ, ਤੇ ਉਹ ਮੇਰੀ ਫੋਟੋ ਜ਼ਰੂਰ ਆ ਜੇ, ਉਹਦੇ ਤੇ ਪਟੀਸ਼ਨਾਂ ਤੇ ਲੜਦਾ ਫਿਰਦਾ, ਆਮ ਲੋਕਾਂ ਦੇ ਮੁੱਦੇ ਜਿਹੜਾ ਲੜ ਨਹੀਂ ਰਿਹਾ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ ਕਿ ਕਿੱਧਰ ਗਾਇਬ ਹੋ ਗਿਆ, ਕਿਹੜੀ ਖੁੱਡ 'ਚ ਵੜ ਗਿਆ?
ਆ ਸੁਖਵਿੰਦਰ ਜੀ, ਚਲੋ ਖੁੱਡ ਵਾਲੀ ਗੱਲ ਤਾਂ ਬਾਅਦ ਚ ਕਰਦੇ ਹਾਂ, ਪਹਿਲਾਂ ਮੁੱਦਾ ਦੱਸ ਦਈਏ ਕਿ ਜਦੋਂ ਬੀਤੇ ਸਮੇਂ 'ਚ ਵਿਧਾਨ ਸਭਾ ਦੀ ਸੈਸ਼ਨ ਦੀ ਕਾਰਵਾਈ ਦਾ ਲਾਈਵ ਟੈਲੀਕਾਸਟ ਹੁੰਦਾ ਸੀ ਤਾਂ ਉਦੋਂ ਪ੍ਰਤਾਪ ਸਿੰਘ ਬਾਜਵਾ ਨੇ ਇਸ ਗੱਲ ਦਾ ਇਤਰਾਜ਼ ਪ੍ਰਗਟ ਕੀਤਾ ਕਿ ਹਾਂ ਵੀ ਸਾਡੀ ਫੋਟੋ ਜਿਹੜੀ ਆ ਉਹ ਨਹੀਂ ਦਿਖਾਈ ਜਾਂਦੀ, ਔਰ ਇਹ ਮੁੱਦਾ ਉਹ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੱਕ ਲੈ ਗਏ ਕਿ ਹਾਂ ਭਈ ਵੇਖੋ ਜੀ ਇਹ ਬਹੁਤ ਵਿਤਕਰਾ ਹੋ ਰਿਹਾ। ਤੇ ਕੁਦਰਤੀ ਤੌਰ ਤੇ ਕਿ ਜੇਕਰ ਸੱਤਾਧਾਰੀ ਧਿਰ ਦੇ ਵਿਧਾਇਕਾਂ ਨੂੰ ਬੋਲਣ ਦਾ ਮੌਕਾ ਉਹ ਟੀਵੀ ਦੇ ਉੱਤੇ ਆ ਜਾਂਦਾ ਤੇ ਇਹ ਦੁੱਖ ਦਰਦ ਤਾਂ ਅੰਦਰਲੀ ਪੀੜ ਤਾਂ ਸੁਭਾਵਕ ਆ ਕਿ ਵਿਰੋਧੀ ਧਿਰ ਦੇ ਨੇਤਾਵਾਂ ਦੇ ਵਿੱਚ ਵੀ ਹੋਈ ਹੋਵੇਗੀ। ਚਾਹੀਦਾ ਤਾਂ ਇਹ ਸੀ ਕਿ ਇਹ ਮੁੱਦਾ ਜਿਹੜਾ ਕੁਲਤਾਰ ਸਿੰਘ ਜਿਹੜੇ ਸੰਧਵਾਂ ਨੇ ਸਪੀਕ ਵਿਧਾਨ ਸਭਾ ਦੇ ਸਪੀਕਰ ਜਿਹੜੇ ਕਸਟੋਡੀਅਨ ਹੁੰਦੇ ਨੇ, ਉਹਨਾਂ ਦੇ ਧਿਆਨ ਵਿੱਚ ਲਿਆ ਜਾਂਦਾ, ਪਰ ਪ੍ਰਤਾਪ ਸਿੰਘ ਬਾਜਵਾ ਨੇ ਜਿਹੜਾ ਰੁਖ ਜਿਹੜਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਕੀਤਾ। ਹੁਣ ਕੱਲ ਜਿਹੜੀ ਉਹ ਪਟੀਸ਼ਨ ਤੇ ਫੈਸਲਾ ਕਰਦੇ ਹੋਏ ਆ ਉਹਨਾਂ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ ਨਿਰਦੇਸ਼ ਦਿੱਤੇ ਆ ਕਿ ਹਾਂ ਭਈ ਇਹ ਜਿਹੜਾ ਜੋ ਵੀ ਮਸਲਾ ਇਹ ਵਿਧਾਨ ਸਭਾ ਨਾਲ ਸੰਬੰਧਿਤ ਆ ਤੇ ਇੱਕ ਆਪਣਾ ਮੰਗ ਪੱਤਰ ਜਾ ਕੇ ਤੁਸੀਂ ਵਿਧਾਨ ਸਭਾ ਦੇ ਸਪੀਕਰ ਜਿਹੜੇ ਨੇ ਕੁਲਤਾਰ ਸਿੰਘ ਸੰਧਵਾਂ ਹੋਣਾ ਨੂੰ ਦੇਣ, ਉਹ ਤੁਹਾਡੀ ਸਾਰੇ ਜੋ ਵੀ ਤੁਹਾਡੇ ਮਨ ਦੇ ਸ਼ੱਕ ਸ਼ਿਕਵੇ ਜੋ ਗਿਲੇ ਸ਼ਿਕਵੇ ਨੇ ਇਹਨਾਂ ਦਾ ਨਿਪਟਾਰਾ ਉਹ ਕਰਨਗੇ। ਬਿਲਕੁਲ ਠੀਕ ਆ। ਹੁਣ ਸਿੱਧੂ ਸਾਹਿਬ ਗੱਲ ਕਰ ਲਈਏ ਪ੍ਰਤਾਪ ਸਿੰਘ ਬਾਜਵਾ ਦੀ ਭੂਮਿਕਾ ਦੀ। ਬਤੌਰ ਵਿਰੋਧੀ ਧਿਰ ਦੇ ਨੇਤਾ ਜਾਂ ਕਾਂਗਰਸ ਪਾਰਟੀ ਦੇ ਨੇਤਾ ਦੇ ਰੂਪ 'ਚ ਤੁਸੀਂ ਚਾਹੁੰਦੇ ਜੇ ਕਿ ਵਿਧਾਨ ਸਭਾ ਦੇ ਵਿੱਚ ਜੋ ਤੁਸੀਂ ਬੋਲਦੇ ਜੀ ਉਸ ਦਾ ਪ੍ਰਦਰਸ਼ਨ ਜਾਂ ਉਸ ਦਾ ਪ੍ਰਸਾਰਣ ਘਰ ਘਰ ਤੱਕ ਪਹੁੰਚੇ, ਘਰ ਘਰ ਦੇ ਲੋਕ ਤੁਹਾਡਾ ਚਿਹਰਾ ਉੱਥੇ ਦੇਖਣ ਜੋ ਕੁਝ ਤੁਸੀਂ ਬੋਲਦੇ ਜੀ। ਪਰ ਪੰਜਾਬ ਮੇਰਾ ਖਿਆਲ ਜਿੱਥੇ ਤੱਕ ਮੇਰੀ ਆਪਣੀ ਨਿੱਜੀ ਸੋਚ ਆ ਸਿੱਧੂ ਸਾਹਿਬ, ਉਹ ਜਿਹੜਾ ਟੀਵੀ ਤੇ ਵਿਧਾਨ ਸਭਾ ਜਿਹੜਾ ਸੈਸ਼ਨ ਚੱਲਦਾ ਕਿੰਨੇ ਕੁ ਲੋਕ ਵੇਖਦੇ ਆ। ਚਾਹੀਦਾ ਤਾਂ ਇਹ ਆ ਕਿ ਜਦੋਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਚੁਣ ਕੇ ਭੇਜਿਆ ਤਾਂ ਪੰਜਾਬ ਦੇ ਲੋਕਾਂ ਦੇ ਕਈ ਮੁੱਦੇ ਨੇ, ਕਈ ਇਹੋ ਜਿਹੀਆਂ ਚੀਜ਼ਾਂ ਨੇ ਕਿ ਜਿੱਥੇ ਤੁਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਸਿੱਧਾ ਜਾ ਕੇ ਰਾਬਤਾ ਪੈਦਾ ਕਰ ਸਕਦੇ ਜੀ, ਕਿਉਂਕਿ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਚੱਲਦਾ ਉੱਥੇ ਤੇ ਕਿਸੇ ਵਕਤ ਇੰਟਰਨੈਟ ਵੀ ਟੁੱਟ ਸਕਦਾ, ਕੁਝ ਵੀ ਹੋ ਸਕਦਾ। ਪਰ ਜਦੋਂ ਤੁਸੀਂ ਲੋਕਾਂ ਦੇ ਨਾਲ ਲੋਕਾਂ ਦੇ ਨਾਲ ਖੜ ਕੇ ਲੋਕਾਂ ਦੀਆਂ ਮੰਗਾਂ ਦੇ ਹੱਕ ਦੇ ਵਿੱਚ ਆਵਾਜ਼ ਉਠਾਓਗੇ ਤਾਂ ਫਿਰ ਤੁਹਾਡਾ ਉਹ ਆਚਾਰ ਵਿਹਾਰ ਦੂਰ ਤੱਕ ਜਿਹੜਾ ਉਹ ਸਫ਼ਰ ਕਰੇਗਾ, ਲੋਕ ਕਹਿਣਗੇ ਕਿ ਹਾਂ ਭਈ ਇਹ ਨੇਤਾ ਹੈਗਾ। ਤਾਂ ਇਹੋ ਜਿਹੀ ਭੂਮਿਕਾ ਦੇ ਅੱਜ ਤੱਕ ਪ੍ਰਤਾਪ ਸਿੰਘ ਬਾਜਵਾ ਨੇ ਕਦੀ ਨਿਭਾਈ ਨਹੀਂ। ਜਦੋਂ ਉਤਰਦੇ ਨੇ ਪੂਰਨ ਤੌਰ ਤੇ ਗੱਡੀ 'ਚ ਉਤਰਦੇ ਨੇ, ਅੰਗ ਜਿਹੜੇ ਅੰਗ ਰੱਖਿਅਕ ਉਹਨਾਂ ਦੇ ਹੁੰਦੇ ਆ, ਉਹਨਾਂ ਦਾ ਡਰੈਸ ਅਪ ਇਹਨਾਂ ਦਾ ਪੂਰਨ ਤੌਰ ਤੇ ਧਿਆਨ ਰੱਖ ਕੇ ਉਹ ਬਚੇ ਚੁਣੇ ਸ਼ਬਦਾਂ ਦੇ ਵਿੱਚ ਜਾਂ ਗੱਲਬਾਤ ਜਿਹੜੀ ਕਰਕੇ ਗਾਂਹ ਜਾਂਦੇ ਆ। ਹੁਣ ਲਾਰੈਂਸ ਬਿਸ਼ਨੋਈ ਦੀ ਗੱਲ ਕਰਦੀ ਹੈ, ਕੱਲ੍ਹ ਦੇ ਪ੍ਰੋਗਰਾਮ 'ਚ ਵੀ ਅਸੀਂ ਗੱਲ ਕੀਤੀ ਕਿ ਇਹ ਇੱਕ ਅਜਿਹਾ ਮੁੱਦਾ ਕਿ ਜਿਹਦੇ ਉੱਤੇ ਨਾ ਪ੍ਰਤਾਪ ਸਿੰਘ ਬਾਜਵਾ ਬੋਲੇ ਨਾ ਕੋਈ ਹੋਰ ਨੇਤਾ ਬੋਲਿਆ। ਤੇ ਈਵਨ ਕਿ ਤੁਸੀਂ ਪ੍ਰੋਗਰਾਮ ਦੇ ਵਿੱਚ ਇੱਕ ਲਾਹਨਤ ਸ਼ਬਦ ਵੀ ਕਿਹਾ ਕਿ ਲਾਹਨਤ ਹੈ ਇਹਨਾਂ ਲੋਕਾਂ ਵਾਸਤੇ ਕਿ ਜਿਹੜੇ ਇਹੋ ਜਿਹੇ ਅਹਿਮ ਮੁੱਦਿਆਂ ਨੂੰ ਛੱਡ ਕੇ ਆਪਣੀ ਛੋਟੀ ਰਾਜਨੀਤੀ ਕਰ ਰਹੇ ਆ। ਤੇ ਸ਼ਾਇਦ ਸਾਡੇ ਉਸੇ ਪ੍ਰੋਗਰਾਮ ਦਾ ਪ੍ਰਭਾਵ ਆ ਕਿ ਰਾਜਾ ਵੜਿੰਗ ਦਾ ਅੱਜ ਇੱਕ ਬਿਆਨ ਜਿਹੜਾ ਅਸੀਂ ਕੱਲ੍ਹ ਦੇ ਪ੍ਰੋਗਰਾਮ 'ਚ ਜਿਹੜੀ ਇਹਨਾਂ ਨੂੰ ਲਾਹਨਤਾਂ ਪਾਈਆਂ, ਸ਼ਾਇਦ ਉਹਦੇ ਪ੍ਰਭਾਵ ਸਦਕਾ ਹੀ ਰਾਜੇ ਵੜਿੰਗ ਦਾ ਜਿਹੜਾ ਬਿਆਨ ਆ ਅੱਜ ਲਾਰੈਂਸ ਬਿਸ਼ਨੋਈ ਦੇ ਖਿਲਾਫ ਉਸ ਇੰਟਰਵਿਊ ਦੇ ਸੰਬੰਧ ਵਿੱਚ ਆਇਆ ਹੈਗਾ। ਸੋ ਗੱਲ ਚੱਲਣ ਡਈ ਆ ਪ੍ਰਤਾਪ ਸਿੰਘ ਬਾਜਵਾ। ਪ੍ਰਤਾਪ ਸਿੰਘ ਬਾਜਵਾ ਨੇ ਹਮੇਸ਼ਾ ਆਪਣੇ ਆਪ ਨੂੰ ਪੰਜਾਬ ਦੇ ਸੰਭਾਵੀ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਦੇਖਿਆ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਉਦੋਂ ਵੀ ਉਹੀ ਵਹਿੰਦੇ ਰਹੇ, ਤੇ ਚਾਹੇ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਜਾਂ ਉਸ ਤੋਂ ਪਹਿਲਾਂ, ਹਮੇਸ਼ਾ ਉਹ ਸੰਭਾਵੀ ਮੁੱਖ ਮੰਤਰੀ ਦੇ ਰੂਪ 'ਚ ਵਹਿੰਦੇ ਰਹੇ ਆ, ਪਰ ਕਦੇ ਉਹਨਾਂ ਦੀਆਂ ਆਸਾਂ ਨੂੰ ਜਿਹੜਾ ਬੂਰ ਨਹੀਂ ਪਿਆ। ਤੇ ਸ਼ਾਇਦ ਉਸ ਦਾ ਇਹੋ ਹੀ ਕਾਰਨ ਆ ਕਿ ਉਹ ਲੋਕਾਂ ਦੇ ਮੁੱਦੇ ਉਸ ਤਰੀਕੇ ਨਾਲ ਨਹੀਂ ਉਠਾ ਸਕੇ ਜਾਂ ਉਹ ਲੋਕਾਂ ਦੀ ਕਚਹਿਰੀ ਵਿੱਚ ਉਸ ਤਰੀਕੇ ਨਾਲ ਪ੍ਰਵਾਨ ਨਹੀਂ ਹੋ ਸਕੇ ਜਿਸ ਤਰੀਕੇ ਨਾਲ ਬਾਕੀ ਨੇਤਾ ਹੁੰਦੇ ਰਹੇ ਆ। ਠੀਕ ਆ, ਤੁਹਾਨੂੰ ਆਪਣੀਆਂ ਫੋਟੋਆਂ ਟੀਵੀ ਤੇ ਵੇਖਣ ਨੂੰ ਦਿਲ ਕਰਦਾ, ਹਰ ਵਿਅਕਤੀ ਨੂੰ ਦਿਲ ਕਰਦਾ ਕਿ ਮੈਂ ਟੀਵੀ ਤੇ ਉੱਤੇ ਆਵਾਂ, ਪਰ ਸਭ ਤੋਂ ਜ਼ਰੂਰ ਹੁੰਦਾ ਕਿ ਤੁਸੀਂ ਲੋਕਾਂ ਦੇ ਦਿਲਾਂ ਵਿੱਚ ਆਪਣੀ ਜਗ੍ਹਾ ਕਿੰਨੀ ਕੁ ਬਣਾਈ ਆ। ਇੱਥੇ ਗੱਲ ਕਰਨ ਚਰਨਜੀਤ ਸਿੰਘ ਚੰਨੀ, ਚਰਨਜੀਤ ਸਿੰਘ ਚੰਨੀ ਤਿੰਨ ਮਹੀਨੇ ਵਾਸਤੇ ਪੰਜਾਬ ਦਾ ਮੁੱਖ ਮੰਤਰੀ ਬਣਿਆ, ਪਰ ਜਿਸ ਤਿੰਨਾਂ ਮਹੀਨਿਆਂ ਦੇ ਕਾਰਜਕਾਲ ਦੌਰਾਨ ਉਹ ਲੋਕਾਂ ਦੇ ਦਿਲਾਂ ਦੇ ਅੰਦਰ ਵੜ ਗਿਆ ਤੇ ਬੇਸ਼ੱਕ ਉਸ ਦਾ ਪ੍ਰਮਾਣ ਜਿਹੜਾ ਜਲੰਧਰ ਦੀ ਜਿਮਨੀ ਚੋਣ ਵੀ ਸਿੱਧੂ ਸਾਹਿਬ ਅਸੀਂ ਵੇਖ ਸਕਦੇ ਹਾਂ। ਗੱਲ ਇਹ ਹੈ ਕਿ ਲੋਕ ਇਹ ਚਾਹੁੰਦੇ ਆ, ਤੁਸੀਂ ਕਰੋ ਜਾਂ ਨਾ ਕਰੋ, ਘੱਟੋ ਘੱਟ ਲੋਕਾਂ ਦੇ ਹੱਕ ਵਿੱਚ ਬੋਲੋ ਤਾਂ ਸਹੀ, ਕੋਈ ਮੁੱਦੇ ਤਾਂ ਉਠਾਓ, ਘੱਟੋ ਘੱਟ ਲੋਕ ਤੁਹਾਡੀ ਪਛਾਣ ਤਾਂ ਕਰਦੇ ਕਿ ਹਾਂ ਭਈ ਇਹ ਵਿਰੋਧੀ ਧਿਰ ਦਾ ਨੇਤਾ ਜਾਂ ਇਹ ਲੋਕਾਂ ਦੇ ਹੱਕ ਜਾਂ ਲੋਕਾਂ ਦੇ ਹਿੱਤਾਂ ਦੀ ਗੱਲ ਕਰਨ ਵਾਲਾ ਬੰਦਾ। ਤੇ ਜੇਕਰ ਤੁਸੀਂ ਆਪਣੀ ਹੀ ਫੋਟੋ ਦੀ ਜੰਗ ਵਿਖਾਉਣ ਲਈ ਹਾਈ ਕੋਰਟ ਤੱਕ ਜਾਂਦੇ ਜੇ ਤੇ ਮੇਰਾ ਨਹੀਂ ਖਿਆਲ ਫਿਰ ਤੁਸੀਂ ਉਹ ਲੋਕ ਨੇਤਾ ਬਣ ਸਕੋ ਜਿਹੋ ਜਿਹੇ ਬੀਤੇ ਦੌਰ 'ਚ ਨੇਤਾ ਜਿਹੜੇ ਰਹੇ। ਤੇ ਖੈਰ ਗੱਲਾਂ ਵੱਖਰੀਆਂ ਨੇ ਸਿੱਧੂ ਸਾਹਿਬ, ਬਾਕੀ ਹਾਈ ਕੋਰਟ ਨੇ ਜਿਹੜਾ ਨਿਰਦੇਸ਼ ਦਿੱਤਾ, ਹੁਣ ਵੇਖਣਾ ਕਿ ਕੁਲਤਾਰ ਸਿੰਘ ਸੰਧਵਾਂ ਇਹਦੇ ਸੰਦਰਭ 'ਚ ਨਿਰਪੱਖ ਫੈਸਲਾ ਕੀ ਲੈਂਦੇ ਨੇ। ਲੈਣਾ ਤੇ ਚਾਹੀਦਾ ਨਿਰਪੱਖ ਫੈਸਲਾ, ਪਰ ਦੂਜੇ ਪਾਸੇ ਇਹ ਜਿਹੜੇ ਨੇਤਾ ਨੇ ਇਹਨਾਂ ਨੂੰ ਵੀ ਚਾਹੀਦਾ ਕਿ ਲੋਕਾਂ ਦੀ ਆਵਾਜ਼ ਬਣ ਕੇ ਲੋਕਾਂ ਦੇ ਵਿੱਚ ਵਿਚਰਨ, ਨਾ ਕਿ ਕੇਵਲ ਕੋਠੀਆਂ ਦੇ ਵਿੱਚ ਰਹਿ ਕੇ ਹੀ ਇੱਕ ਟਵੀਟ ਕਰਕੇ ਹੀ ਆਪਣਾ ਜਿਹੜਾ ਕੰਮ ਜਿਹੜਾ ਉਹ ਸਾਰਦੇ। ਜੀ।
ਚਲੋ ਉਧਰ ਅਣਖੀ ਸਾਹਿਬ, ਪੰਚਾਇਤੀ ਚੋਣਾਂ ਸੰਬੰਧੀ ਫਿਰ ਵੱਡੀ ਅਪਡੇਟ ਜਿਹੜੀ ਆ ਸਾਹਮਣੇ ਆਈ ਹੈ। ਪਿਛਲੇ ਦਿਨੀ ਸੁਣਵਾਈ ਦੇ ਦੌਰਾਨ ਹਾਈ ਕੋਰਟ ਦੇ ਵਿੱਚ ਇੱਕ ਲਿਖਤੀਆ ਜਿਹੜਾ ਦੱਸਿਆ ਸੀਗਾ ਉਹਨਾਂ ਨੇ ਕਿ ਸਰਕਾਰ ਨੇ ਕਿ ਅਸੀਂ ਜਿਹੜਾ ਸਤੰਬਰ ਮਹੀਨੇ ਦੇ ਵਿੱਚ, ਯਾਨੀ ਕਿ ਅਗਲੇ ਮਹੀਨੇ ਚੋਣਾਂ ਜਿਹੜੀਆਂ ਉਹ ਕਰਵਾ ਦਿਆਂਗੇ। ਤਾਂ ਉਹ ਚੋਣਾਂ ਜਿਹੜੀਆਂ ਕਰਵਾਉਣ ਦੀ ਭਰੋਸਾ ਤਾਂ ਦੇਤਾ, ਹੁਣ ਪਤਾ ਲੱਗਿਆ ਕਿ ਸਰਕਾਰ ਤਿਆਰੀ ਦੇ ਵਿੱਚ ਹੈ ਕਿ ਚੋਣਾਂ ਜਿਹੜੀਆਂ ਉਹ ਜਿਹੜੀ ਪਾਰਟੀ ਦੇ ਚੋਣ ਨਿਸ਼ਾਨ ਤੇ ਨਾ ਲੜੀਆਂ ਜਾਣ, ਇਹੋ ਜਿਹੀ ਪ੍ਰੋਵੀਜ਼ਨ ਲਿਆਉਣ ਦੀ ਤਿਆਰੀ ਦੇ ਵਿੱਚ ਆ। ਇਹੋ ਜਿਹੀ ਤਿਆਰੀ ਜਿਹੜੀ ਕੀਤੀ ਗਈ ਹੈ। ਪਤਾ ਲੱਗਿਆ ਕਿ ਉਹ ਚਾਹੁੰਦੀ ਹੈ ਸਰਕਾਰ ਕਿ ਐਤਕੀ ਪੰਚਾਇਤੀ ਚੋਣਾਂ ਜਿਹੜੀਆਂ ਨੇ ਉਹ ਨਾ ਲੜੀਆਂ ਜਾਣ ਚੋਣ ਨਿਸ਼ਾਨਾਂ ਦੇ ਉੱਪਰ ਔਰ ਜਿਹੜੇ ਚੋਣ ਨਿਸ਼ਾਨ ਪਾਰਟੀਆਂ ਦੇ ਆ ਜਾਂ ਕਿੱਦਾਂ। ਇਹ ਕੀ ਕੁਝ ਖਬਰ ਹੈ, ਥੋੜੀ ਜਿਹੀ ਸਮਝਾਇਓ ਮੈਨੂੰ ਵੀ ਔਰ ਸਾਡੇ ਦਰਸ਼ਕਾਂ ਨੂੰ ਵੀ।
ਆ ਸਿੱਧੂ ਸਾਹਿਬ, ਇਸ ਤਰ੍ਹਾਂ ਕਿ ਪੰਜਾਬ ਸਰਕਾਰ ਇਸ ਵੇਲੇ ਇਸ ਵੇਲੇ ਨਹੀਂ, ਬੜੇ ਚਿਰ ਤੋਂ ਪੰਚਾਇਤੀ ਚੋਣਾਂ ਕਰਾਉਣ ਦੇ ਮੂਡ 'ਚ ਹੈਗੀ ਆ, ਤਾਂ ਹੋਣੀਆਂ ਵੀ ਚਾਹੀਦੀਆਂ ਕਿਉਂਕਿ ਪੰਚਾਇਤਾਂ ਦਾ ਕਾਰਜਕਾਲ ਖਤਮ ਹੋਇਆਂ ਨੂੰ ਕਾਫੀ ਸਮਾਂ ਜਿਹੜਾ ਹੋ ਚੁੱਕਾ। ਹੁਣ ਸਿੱਧੂ ਸਾਹਿਬ ਪੂਰਨ ਤੌਰ ਤੇ ਜਿਹੜੀ ਤਿਆਰੀ ਹੈ ਉਹ ਕਰ ਲਈ ਗਈ ਹੈ, ਹਾਈ ਕੋਰਟ 'ਚ ਵੀ ਲਿਖ ਕੇ ਜਿਹੜਾ ਉਹ ਦੇ ਦਿੱਤਾ ਗਿਆ। ਤੇ ਉਹਦੇ ਤਿਆਰੀ ਦੇ ਸੰਦਰਭ 'ਚ ਸਿੱਧੂ ਸਾਹਿਬ ਇਹ ਗੱਲ ਸਾਹਮਣੇ ਆਈ ਆ ਕਿ ਬੀਤੇ ਸਮੇਂ ਦੇ ਵਿੱਚ ਜਦੋਂ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਹੁੰਦੀਆਂ ਨੇ ਤਾਂ ਜਿਹੜੇ ਉਮੀਦਵਾਰ ਖਲੋਂਦੇ ਨੇ ਉਹ ਪਾਰਟੀ ਦੇ ਨਿਸ਼ਾਨਾਂ ਤੇ ਜਿਹੜਾ ਉਹ ਖਲੋਂਦੇ ਨੇ ਕਿ ਇਹ ਅਕਾਲੀਆਂ ਦਾ ਬੰਦਾ, ਇਹ ਕਾਂਗਰਸੀਆਂ ਦਾ ਬੰਦਾ, ਇਹ ਉਸ ਪਾਰਟੀ ਨਾਲ ਉਸ ਪਾਰਟੀ ਨਾਲ। ਤਾਂ ਉਸ ਸੰਦਰਭ ਦੇ ਵਿੱਚ ਕਹਿੰਦੇ ਆ ਕਿ ਪਿੰਡਾਂ ਦੇ ਵਿੱਚ ਫਿਰ ਜਿਹੜੀ ਧੜੇਬਾਜ਼ੀ ਆ ਉਹ ਪੈਦਾ ਹੋ ਜਾਂਦੀ ਹੈ। ਨੰਬਰ ਦੋ, ਅਮਨ ਕਾਨੂੰਨ ਦੀ ਜਿਹੜੀ ਵਿਵਸਥਾ ਉਹ ਵੀ ਖਰਾਬ ਹੁੰਦੀ ਹੈ ਔਰ ਉਹਦੇ ਨਾਲ ਹੀ ਨਾਲ ਜਿਹੜੇ ਕੰਮ ਨੇ ਵਿਕਾਸ ਦੇ ਉਹ ਵੀ ਪ੍ਰਭਾਵਿਤ ਹੁੰਦੇ ਨੇ, ਕਿਉਂਕਿ ਲੋਕ ਫਿਰ ਆਪਣੀ ਪਾਰਟੀ ਦੇ ਚੋਣ ਨਿਸ਼ਾਨ ਨੂੰ ਮੱਦੇਨਜ਼ਰ ਰੱਖ ਕੇ ਹੀ ਵੋਟ ਪਾਉਂਦੇ ਤੇ ਸਾਫ਼ ਤੌਰ ਤੇ ਪਿੰਡਾਂ 'ਚ ਜਿਹੜੀ ਧੜੇਬਾਜ਼ੀ ਆ ਉਹ ਉੱਭਰ ਕੇ ਸਾਹਮਣੇ ਜਿਹੜੀ ਉਹ ਆਉਂਦੀ ਹੈ। ਤਾਂ ਜਿਸ ਦਾ ਨੁਕਸਾਨ ਇਹਨਾਂ ਇਹਨਾਂ ਚੀਜ਼ਾਂ ਕਰਕੇ ਹੁੰਦਾ, ਨਾ ਪਿੰਡਾਂ ਦਾ ਵਿਕਾਸ ਹੁੰਦਾ, ਨਾ ਅਮਨ ਤੇ ਨਾ ਹੀ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਆ, ਈਵਨ ਕਿ ਚੋਣਾਂ ਵਾਲੇ ਦਿਨ ਤੇ ਚੋਣਾਂ ਤੋਂ ਬਾਅਦ ਵੀ ਉਸੇ ਤਰੀਕੇ ਨਾਲ ਜਿਹੜੀ ਆ ਉਹ ਪ੍ਰਭਾਵਿਤ ਹੁੰਦੀ ਹੈਗੀ ਆ। ਤਾਂ ਇਹ ਸਭ ਕਾਸੇ ਨੂੰ ਰੋਕਣ ਵਾਸਤੇ ਪੰਚਾਇਤੀ ਵਿਭਾਗ ਨੇ ਸਰਕਾਰ ਨੂੰ ਇਹ ਸੁਝਾਅ ਦਿੱਤਾ ਕਿ ਅਜਿਹੀ ਇੱਕ ਯੋਜਨਾ ਜਿਹੜੀ ਬਣਾ ਲਈ ਜਾਵੇ ਤਾਂ ਜੋ ਇਹੋ ਜਿਹਾ ਪ੍ਰਭਾਵ ਜਾਵੇ ਕਿ ਲੋਕਾਂ ਇਸ ਤਰੀਕੇ ਨਾਲ ਰਹਿਣ ਕਿ ਹਾਂ ਵੀ ਇਹ ਬੰਦਾ ਸਾਡੇ ਪਿੰਡ ਨਾਲ ਸੰਬੰਧਿਤ ਆ, ਅਸੀਂ ਇਸ ਨੂੰ ਵੋਟ ਪਾਉਣੀ ਆ, ਨਾ ਕਿ ਇਹ ਸੋਚ ਕੇ ਪਾਈ ਜਾਵੇ ਕਿ ਅਸੀਂ ਅਕਾਲੀ ਆ, ਅਸੀਂ Aam Aadmi Party ਦੇ ਆ, ਅਸੀਂ ਕਾਂਗਰਸੀ ਆ। ਸੋ ਇਸ ਚੀਜ਼ ਨੂੰ ਸੁਧਾਰਨ ਵਾਸਤੇ ਅਸੀਂ ਕਹਿ ਸਕਦੇ ਹਾਂ ਕਿ Aam Aadmi Party ਜਿਹੜੀ ਪੰਚਾਇਤੀ ਵਿਭਾਗ ਆ ਉਸ ਨੂੰ ਇਹ ਦਿੱਤਾ ਗਿਆ। ਤਾਂ ਬਕਾਇਦਾ ਤੌਰ ਤੇ ਸਰਕਾਰ ਨੇ ਜਿਹੜਾ ਪੰਚਾਇਤੀ ਰਾਜ ਪ੍ਰੋਜੈਕਟ ਰੂਲ ਹੈਗਾ ਐਕਟ ਚੁਰਾਨਵੇਂ, ਉਹਦੇ ਵਿੱਚ ਸੋਧ ਕਰਨ ਦਾ ਵੀ ਜਿਹੜਾ ਮਨ ਜਿਹੜਾ ਬਣਾ ਲਿਆ। ਤੇ ਪਤਾ ਲੱਗਾ ਕਿ ਜਦੋਂ ਕੈਬਨਿਟ ਦੀ ਮੀਟਿੰਗ ਹੋਵੇਗੀ ਉਸ ਦੇ ਵਿੱਚ ਇਹ ਮੁੱਦਾ ਜਿਹੜਾ ਆ ਉਹ ਪਾਸ ਕੀਤਾ ਜਾ ਸਕਦਾ ਆ। ਹੁਣ ਸਿੱਧੂ ਸਾਹਿਬ, ਇੱਥੇ ਪਿੱਛੇ ਜਿਹੜੇ ਸਿਆਸੀ ਕਾਰਨ ਜਿਹੜੇ ਆ, ਕਹਿਣ ਨੂੰ ਤਾਂ ਜੋ ਮੈਨੂੰ ਲੱਗਾ ਇਸ ਖਬਰ ਨੂੰ ਦੇਖ ਕੇ, ਵੇਖਣ ਨੂੰ ਤਾਂ ਬੜਾ ਸੋਹਣਾ ਜਿਹੜੀ ਚੀਜ਼ ਆ ਉਹਨਾਂ ਨੇ ਪੇਸ਼ ਕੀਤੀ ਹੈ ਕਿ ਇੱਕ ਤਾਂ ਧੜੇਬਾਜ਼ੀ ਖਤਮ ਹੋਊਗੀ, ਪਿੰਡਾਂ ਦੇ ਵਿਕਾਸ ਕਾਰਜ ਜਿਹੜੇ ਆ ਉਹ ਵੀ ਜਿਹੜੇ ਵਧੀਆ ਤਰੀਕੇ ਨਾਲ ਹੋਣਗੇ, ਇਸ ਤੇ ਅਮਨ ਕਾਨੂੰਨ ਦੀ ਜਿਹੜੀ ਵਿਵਸਥਾ ਹੈ ਸਿੱਧੂ ਸਾਹਿਬ ਉਹ ਵੀ ਕਾਬੂ 'ਚ ਰਹੇਗੀ, ਜਿਹੜਾ ਤਰਕ Aam Aadmi Party ਦੇ ਰਹੀ ਹੈ। ਪਰ ਜੋ ਮੈਨੂੰ ਇਸ ਦੇ ਪਿੱਛੇ ਲੱਗਦਾ ਸਿੱਧੂ ਸਾਹਿਬ, ਉਹ ਇਹ ਲੱਗਦਾ ਕਿ ਕਿਉਂਕਿ ਅਜੇ ਤੱਕ Aam Aadmi Party ਦਾ ਹੇਠਲੇ ਪੱਧਰ ਤੱਕ ਜਿਹੜਾ ਵੋਟਰ ਵੋਟ ਬੈਂਕ ਜਿਹੜਾ ਉਹ ਨਹੀਂ ਬਣਿਆ, ਤਾਂ ਉਹ ਜਿਹੜਾ ਵੋਟ ਬੈਂਕ ਨਹੀਂ ਬਣਿਆ ਉਸ ਵੋਟ ਬੈਂਕ ਦੀ ਅਸੀਂ ਕਹਿ ਸਕਦੇ ਕਿ ਬਣਾਉਣ ਦੇ ਆਹਰ ਦੇ ਵਿੱਚ ਉਹਨਾਂ ਨੇ ਇਹ ਗੱਲ ਕੀਤੀ, ਕੋਸ਼ਿਸ਼ ਕੀਤੀ ਆ ਕਿ ਹਾਂ ਭਾਈ ਅਸੀਂ ਪਾਰਟੀ ਚੋਣ ਨਿਸ਼ਾਨ ਤੋਂ ਸਾਈਡ ਤੇ ਕਰਕੇ ਅਜਿਹਾ ਭੰਬਲ ਭੂਸਾ ਤਿਆਰ ਕਰ ਦਈਏ ਕਿ ਲੋਕ ਜਿਹੜੇ ਆ ਉਮੀਦਵਾਰਾਂ ਨੂੰ ਵੋਟ ਪਾ ਲੈਣ ਤੇ ਅਸੀਂ ਆਪਣੀਆਂ ਪੰਚਾਇਤਾਂ ਜਿਹੜੇ ਆਪਣੇ ਮਨ ਦੇ ਜਿਹੜੇ ਸਰਪੰਚ ਨੇ ਜਿਹੜੇ ਸਾਨੂੰ ਠੀਕ ਲੱਗਦੇ ਨੇ ਆਪਾਂ ਉਹ ਸਰਪੰਚ ਜਿਹੜੇ ਬਣਾਉਣ 'ਚ ਸਫਲ ਹੋ ਜਾਈਏ, ਪੰਚਾਇਤਾਂ ਜਿਹੜੀਆਂ ਸਾਡੀਆਂ Aam Aadmi Party ਦੀਆਂ ਬਣ ਜਾਣ। ਇਸ ਦੇ ਪਿੱਛੇ ਸਰਕਾਰ ਦਾ ਜਿਹੜਾ ਮਨਸ਼ਾ ਆ, ਆਮ ਆਦਮੀ ਸਰਕਾਰ ਦੀ ਨਹੀਂ Aam Aadmi Party ਦੀ ਮਨਸ਼ਾ ਇਹ ਆ ਕਿ ਅਜਿਹਾ ਪ੍ਰਭਾਵ ਦਿੱਤਾ ਜਾਵੇ ਕਿ ਵੇਖੋ ਭਈ ਅਸੀਂ ਚੋਣ ਨਿਸ਼ਾਨਾਂ ਤੇ ਪਾਰਟੀ ਚੋਣ ਨਿਸ਼ਾਨਾਂ ਤੇ ਚੋਣ ਜਿਹੜੀ ਆ ਨਹੀਂ ਲੜੀ, ਅਸੀਂ ਵਿਅਕਤੀ ਦੇ ਆਧਾਰ ਤੇ ਲੜੀ ਆ। ਜਿਸ ਤਰੀਕੇ ਦੇ ਨਾਲ Aam Aadmi Party ਨੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਲੜੀਆਂ ਸੀ, ਉਦੋਂ ਨਿਸ਼ਾਨ ਨੂੰ ਵੋਟ ਪਈ, ਲੋਕ ਬਦਲਾਵ ਦੇ ਰੂਪ 'ਚ ਸੀ। ਤਾਂ ਇਸ ਤਰੀਕੇ ਨਾਲ ਇੱਕ ਅਜਿਹੀ ਸਥਿਤੀ ਤਿਆਰ ਕੀਤੀ ਜਾਵੇ ਜਿਹਦੇ ਨਾਲ ਲੋਕ ਜਾਂ ਪਿੰਡ ਦੇ ਜਿਹੜੇ ਲੋਕਾਂ ਤੇ ਉਹ ਇਹੋ ਜਿਹੇ ਨੇ ਅਜਿਹੀਆਂ ਪੰਚਾਇਤਾਂ ਬਣਾਉਣ ਜਿਸ ਵਿੱਚ ਕਿਸੇ ਵੀ ਪਾਰਟੀ ਦਾ ਇਹ ਪ੍ਰਭਾਵ ਨਾ ਜਾਵੇ ਕਿ ਇਹ ਕਾਂਗਰਸੀ ਆ ਜਾਂ ਅਕਾਲੀਆਂ ਦੀ ਆ, ਬਲਕਿ ਇਹ ਜਾਵੇ ਕਿ ਇਹ Aam Aadmi Party ਦਾ ਇੱਕ ਵੋਟ ਬੈਂਕ ਦੇ ਰੂਪ ਦੇ ਵਿੱਚ ਪਿੰਡਾਂ ਦੇ ਵਿਕਾਸ ਕਰਨ ਦੇ ਸੰਦਰਭ 'ਚ ਹੋਇਆ। ਇਹ ਇੱਕ ਸਿੱਧੂ ਸਾਹਿਬ ਇੱਕ ਅਸੀਂ ਸਿਆਸੀ ਚਾਲ ਵੀ ਕਹਿ ਸਕਦੇ ਹਾਂ ਨੰਬਰ ਵਨ, ਕਿਉਂਕਿ ਜਿਸ ਤਰੀਕੇ ਨਾਲ ਮੈਂ ਗੱਲ ਕੀਤੀ ਕਿ ਜੇ ਵੋਟ ਬੈਂਕ Aam Aadmi Party ਦਾ ਪਿੰਡਾਂ 'ਚ ਤਿਆਰ ਨਹੀਂ ਹੋਇਆ, ਉਸ ਤਰੀਕੇ ਦਾ ਨਹੀਂ ਹੋਇਆ। ਦੂਸਰੇ ਪਾਸੇ ਜਿਮਨੀ ਚੋਣਾਂ ਆਉਣ ਦੀਆਂ ਤਿਆਰੀ 'ਚ ਆ, Aam Aadmi Party ਦੀ ਇਹ ਕੋਸ਼ਿਸ਼ ਰਹੇਗੀ ਕਿ ਪਿੰਡਾਂ ਦੇ ਵਿੱਚ ਪੰਚਾਇਤਾਂ ਉਸ ਦੀਆਂ ਜ਼ਿਆਦਾ ਤੋਂ ਜ਼ਿਆਦਾ ਬਣਨ। ਇਸੇ ਹੀ ਕਾਰਨ ਇਹ ਪਹਿਲੀ ਵਾਰੀ ਇਹ ਗੱਲ ਆਈ ਆ, ਕਿਉਂਕਿ ਸਿੱਧੂ ਸਾਹਿਬ ਜੇਕਰ ਪਾਰਟੀ ਚੋਣ ਨਿਸ਼ਾਨ ਤੋਂ ਬਿਨਾਂ ਸਰਪੰਚ ਜਾਂ ਉਮੀਦਵਾਰ ਚੋਣ ਲੜਦੇ ਨੇ ਤਾਂ ਲੋਕਾਂ ਨੂੰ ਨਹੀਂ ਪਤਾ ਕਿ ਇਹ ਬੰਦਾ ਜਿਹੜਾ ਕਿਹੜੀ ਪਾਰਟੀ ਨਾਲ ਸੰਬੰਧਿਤ ਆ। ਪਿੰਡਾਂ ਦੇ ਵਿੱਚ ਤੇ ਇਕੱਲੇ ਇਕੱਲੇ ਘਰ ਦੀ ਜਿਹੜੀ ਵੋਟ ਆ ਸਿੱਧੂ ਸਾਹਿਬ ਲੋਕਾਂ ਨੇ ਗਿਣੀ ਹੁੰਦੀ ਆ ਕਿ ਇਹ ਭਈ ਅਕਾਲੀਆਂ ਦੀ ਜਾਂ ਇਹ ਕਾਂਗਰਸੀਆਂ ਦੀ ਆ। ਕਹਿਣ ਦਾ ਅਰਥ ਇਹ ਹੈ ਕਿ ਇਸ ਦੇ ਪਿੱਛੇ ਵੀ ਕੋਈ ਇੱਕ ਗਹਿਰੀ ਸਿਆਸੀ ਚਾਲ ਆਪਾਂ ਕਹਿ ਸਕਦੇ ਹਾਂ, ਤਾਂ ਜੋ ਲੋਕਾਂ ਨੂੰ ਇੱਕ ਭਰਮ ਦੀ ਸਥਿਤੀ ਸਿਰਜ ਕੇ ਉਹਨਾਂ ਨੂੰ ਆਪਣੇ ਹੱਕ ਵਿੱਚ ਭੁਗਤਾਇਆ ਜਾ ਸਕੇ। ਤਰਕ ਬੇਸ਼ੱਕ ਜਿਹੜਾ ਉਹਨਾਂ ਨੇ ਜੋ ਮਰਜ਼ੀ ਦੇ ਦਿੱਤਾ, ਕਿਉਂਕਿ ਪਿੰਡਾਂ ਦੀ ਰਾਜਨੀਤੀ ਨਾਲ ਸਿੱਧੂ ਸਾਹਿਬ ਮੈਂ ਬੀਤੇ ਚਾਲੀ ਸਾਲਾਂ ਤੋਂ ਸੰਬੰਧਿਤ ਹਾਂ, ਘਰ ਦੇ ਇਕੱਲੇ ਇਕੱਲੇ ਜੀ ਦਾ ਪਤਾ ਹੁੰਦਾ ਕਿ ਇਹ ਕਿਹੜੀ ਪਾਰਟੀ ਨਾਲ ਸੰਬੰਧਿਤ ਹੈ, ਇਹਨੇ ਕਿਹਨੂੰ ਵੋਟ ਪਾਈ ਆ। ਸੋ ਕਹਿਣ ਨੂੰ ਜੋ ਮਰਜ਼ੀ ਕਹੀ ਜਾਣ, ਪਰ ਇਸ ਦੇ ਪਿੱਛੇ ਵੀ ਸਿੱਧੂ ਸਾਹਿਬ ਕੋਈ ਇੱਕ ਗਹਿਰੀ ਸਿਆਸੀ ਚਾਲ ਜਿਹੜੀ ਆ ਉਹ ਨਜ਼ਰ ਆ ਰਹੀ ਆ, ਤਾਂ ਜੋ Aam Aadmi Party ਇਹ ਪ੍ਰਭਾਵ ਦੇ ਸਕੇ ਕਿ ਹਾਂ ਵੀ ਸਾਡਾ ਇਲਾਕੇ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਮਜ਼ਬੂਤ ਗੜ੍ਹ ਦੇ ਰੂਪ ਦੇ ਵਿੱਚ ਅਸੀਂ ਮੌਜੂਦ ਹੈਗੇ ਜੀ।